ਆਓ ਜੀ ਮਿੱਤਰੋ, ਆਹ ਝੋਟੀ ਦਾ ਵੀ ਹੋ ਗਿਆ ਸੌਦਾ। ਵੀਰ ਪਟਿਆਲੇ ਤੋਂ ਆਇਆ, ਕੱਲ੍ਹ ਸ਼ਾਮ ਨੂੰ ਆਇਆ ਸੀ। ਹੁਣ ਇਹ ਗੱਭਣ ਝੋਟੀ ਲੈ ਕੇ ਚੱਲਿਆ ਅੱਜ। ਇਹਦਾ ਮਨ ਲੱਗ ਗਿਆ ਤੇ ਇੱਕ ਦੋ ਦਿਨ ਕੱਢਦੀ ਸੀ ਸੂਣ ਨੂੰ। ਮੈਂ ਤਾਂ ਵੀਰ ਨੂੰ ਕਿਹਾ ਸੀ ਇੱਕ ਦਿਨ ਰੁਕ ਕੇ ਲੈ ਜਾ, ਕਹਿੰਦਾ ਬਾਈ ਤੁਹਾਡੇ ਤੇ ਵਿਸ਼ਵਾਸ ਆ। ਬਾਕੀ ਵੀਰੇ, ਰਾਤ ਤੈਨੂੰ ਰੋਟੀ ਪਾਣੀ, ਕੋਈ ਰਹਿਣ ਦੇ ਵਿੱਚ ਦਿੱਕਤ ਤਾਂ ਨਹੀਂ ਆਈ? ਆਪਣਾ ਰਹਿਣ ਦਾ ਪੂਰਾ ਪ੍ਰਬੰਧ ਆ ਜੀ। ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ, ਕਿਉਂਕਿ ਆਪਣੇ ਕੋਲੇ ਪੰਜ ਸੱਤ ਪਸ਼ੂ ਟੌਪ ਕਲਾਸ ਝੋਟੀਆਂ ਹਰ ਵੇਲੇ ਜਿਹੜੀਆਂ ਸੇਲ ਵਾਲੀਆਂ ਹੁੰਦੀਆਂ ਨੇ। ਆਹ ਝੋਟੀ ਦੇ ਵੀ ਤੁਹਾਨੂੰ ਕਰਾਉਣਾ ਦਰਸ਼ਨ। ਇਹ ਵੀਰ ਦਾ ਪਿੰਡ ਵੀ ਖਾਨਪੁਰ ਆ ਤੇ ਸਾਡਾ ਪਿੰਡ ਵੀ ਲੁਧਿਆਣਾ ਜ਼ਿਲ੍ਹਾ ਆਲਮਗੀਰ ਸਾਹਿਬ ਕੋਲੇ ਖਾਨਪੁਰ ਹੀ ਪੈ ਜਾਂਦਾ ਵਾ। ਕੁਦਰਤੀ ਜਦੋਂ ਵੀਰ ਆਇਆ ਤਾਂ ਹੋਰ ਇਹਦਾ ਮਨ ਰਲ ਗਿਆ, ਕਹਿੰਦਾ ਵੀ ਆਪਣਾ ਪਿੰਡ ਦਾ ਨਾਮ ਵੀ ਇੱਕ ਹੀ ਆ। ਮਾੜੀ ਜੀ ਰੋਕ ਦੀਂ ਝੋਟੀ ਬਈ। ਲਓ ਜੀ, ਕਰੋ ਚੈੱਕ ਪੂਰਾ ਐਨ। ਹੁਣ ਧੁੱਪੇ ਬਾਹਰ ਆ ਗਈ। ਬਸ ਸਾਡੇ ਕੋਲੇ ਵੀ ਇੱਕ ਅੱਧਾ ਦਿਨ ਹੀ ਕੱਢਣਾ ਸੀ ਇਹਨੇ ਸੂਣ ਦਾ, ਤੇ ਹੁਣ ਵੀਰ ਕੋਲੇ ਸਲਕਣ ਦੇ ਨਾਲ ਫਰਕ ਪੈ ਸਕਦਾ, ਹੋ ਸਕਦਾ ਜਾਣ ਸਾਰ ਵੀ ਸੂ ਪਵੇ ਤੇ ਜਾਂ ਆਥਣ ਸਵੇਰ। ਜੇ ਵੀਰ ਕੋਈ ਪਹਿਲੀ ਵਾਰ ਵੀਡੀਓ ਦੇਖਦਾ ਤਾਂ ਚੈਨਲ ਨੂੰ ਜ਼ਰੂਰ ਫੋਲੋ ਕਰ ਲਿਓ, ਤੁਹਾਡੇ ਕੋਲ ਨਾਲ ਦੀ ਨਾਲ ਅਪਡੇਟ ਆਈ ਚੱਲੂਗੀ, ਕਿਉਂਕਿ ਹਰੇਕ ਵੀਡੀਓ 'ਚ ਮੈਂ ਦੱਸਦਾ ਵੀ ਆਪਾਂ ਹਿਸਾਰ ਪਿੰਡਾਂ ਤੋਂ ਪਸ਼ੂ ਲੈ ਕੇ ਆਉਂਦੇ ਆ। ਹੁਣ ਸੂਆ ਪੈ ਜਾਊਗਾ, ਹੁਣ ਆਪਣੇ ਕੋਲੇ ਹਰ ਵੇਲੇ 20-25 ਪਸ਼ੂ, ਕੋਸ਼ਿਸ਼ ਇਹ ਆ ਵੀ 30, 40, 50 ਤੱਕ ਜਾਈਏ, ਪਰ ਹੁਣ ਮੈਨੂੰ ਉਮੀਦ ਆ ਵੀ ਮਿਲ ਹੀ ਜਾਣਗੇ ਪਸ਼ੂ, 20-25 ਤਾਂ ਹਰ ਵੇਲੇ ਸੇਲ ਲਈ ਹੋਣਗੇ। ਅੱਗੇ ਜਾ ਕੇ ਤਾਂ 40-50 ਤੱਕ ਕਰਾਂਗੇ, ਕਿਉਂਕਿ ਫਿਰ ਸਾਨੂੰ ਜਾਣ 'ਚ ਵੀ ਦਿੱਕਤ ਪੈਂਦੀ ਆ। ਤੇ ਜਿਹੜਾ ਵੀਰ ਸਾਡੇ ਤੇ ਵਿਸ਼ਵਾਸ ਕਰਦੇ ਆ, ਆਪਾਂ ਉਹਨਾਂ ਦਾ ਵਿਸ਼ਵਾਸ ਨਹੀਂ ਟੁੱਟਣ ਦੇਣਾ, ਕਿਉਂਕਿ ਆਪਾਂ ਚੰਗੇ ਪਸ਼ੂ, ਸਾਨੂੰ ਉੱਥੇ 2-3 ਦਿਨ ਫਿਰ ਲੱਗ ਜਾਂਦੇ ਆ, ਉਹ ਹਿਸਾਬ ਨਾਲ ਹੀ ਮਿਲਦਾ ਪਸ਼ੂ। ਆਪਾਂ ਪੂਰਾ ਗਾਰੰਟੀ ਵਾਲਾ ਹੀ ਪਸ਼ੂ ਲਈਦਾ ਤੇ ਗਾਹਾਂ ਗਾਰੰਟੀ ਵੀ ਦੇਈਦੀ ਆ।